ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰਤਾਪ ਸਿੰਘ।
ਕਿਹੜਾ ਪਿੰਡ ਹੈ?
ਇਹ ਪਿੰਡ ਤਤਲਾ।
ਸਰ, ਜਿਹੜੀ ਡੈਥ ਹੋਈ ਹੈ ਬਾਹਰ, ਕੀ ਕਹਿਣਾ ਚਾਹੀਦਾ?
ਡੈਥ, ਜਵਾਨ ਮੁੰਡਾ ਸੀਗਾ, ਸਾਡੇ ਮਾਮਾ ਜੀ ਨੇ ਸਰਦਾਰ ਦੇਵਾ ਸਿੰਘ ਇੱਥੇ, ਉਹ ਵੀ ਕਾਫੀ ਦੇਰ ਇਟਲੀ ਰਹੇ ਆ। ਉਹਨਾਂ ਦੇ ਲਗਭਗ ਪੂਰੀ ਫੈਮਿਲੀ ਉੱਥੇ ਆ। ਇਹ ਮੁੰਡੇ ਦਾ ਵਿਆਹ ਹੋਇਆ ਸੀ ਕਰੀਬ ਢਾਈ ਕੁ ਸਾਲ ਦੇ ਕਰੀਬ ਕਰੀਬ। ਉਹਦੀ ਇੱਕ ਬੱਚੀ ਆ, ਵਾਈਫ ਵੀ ਉਹਦੀ ਉੱਥੇ ਹੀ ਹੈ। ਉੱਥੇ ਉਹ ਕੋਈ ਮੇਰਾ ਖਿਆਲ ਅ, ਕੋਈ ਕੰਮ ਕਰਦਾ ਸੀ, ਜਿੱਦਾਂ ਡੇਅਰੀ ਫਾਰਮ ਦੇ ਵਿੱਚ ਕੋਈ ਟਰਾਲੇ ਵਗੈਰਾ ਉਹਨਾਂ ਨੂੰ ਜਿਹੜਾ ਮਟੀਰੀਅਲ ਆ, ਫੀਡ ਵਗੈਰਾ ਸਪਲਾਈ ਕਰਦਾ ਸੀਗਾ। ਅਤੇ ਕੱਲ੍ਹ ਕੋਈ ਉੱਧਰ ਇਟਲੀ ਦੇ ਟਾਈਮ ਦੇ ਨਾਲ ਡੇਢ ਕੁ ਵਜੇ ਦੇ ਕਰੀਬ ਉਹਦੇ ਉੱਥੇ ਕੋਈ ਉੱਪਰ ਤਾਰਾਂ ਸੀ ਜਾਂ ਕੀ ਸੀਗਾ, ਉਹਦੇ ਵਿੱਚੋਂ ਜਿਹੜਾ ਟਰਾਲੇ ਦਾ ਕੋਈ ਇਹਨਾਂ ਦਾ ਪਤਾ ਨਹੀਂ ਉੱਪਰ ਨੂੰ ਕੋਈ ਬੂਮ ਖੜ੍ਹਾ ਕਰਦੇ ਆ, ਉਹ ਤਾਰਾਂ ਦੇ ਨਾਲ ਲੱਗਣ ਕਰਕੇ ਉਹਦੀ ਡੈਥ ਹੋ ਗਈ। ਸਾਰਾ ਜਿਹੜਾ ਪਰਿਵਾਰ ਆ ਉਹ ਬੜਾ ਮਤਲਬ ਸੋਗ 'ਚ ਆ। ਇੱਕ ਜਵਾਨ ਮੌਤ ਹੋਈ ਹੈ, ਉਹਦੇ ਨਾਲ ਪਰੇਸ਼ਾਨੀ ਤਾਂ ਹੈ ਉਹਦੇ ਸਹੁਰੇ ਪਰਿਵਾਰ ਨੂੰ ਵੀ ਅਤੇ ਅਸੀਂ ਵੀ ਸਾਰੇ ਜਿਹੜੇ ਉਹਦੇ ਰਿਸ਼ਤੇਦਾਰ ਆ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰਪੰਚ ਸਿੰਘ ਜੀ, ਮੈਂ ਸਾਬਕਾ ਸਰਪੰਚ ਹਾਂ ਇੱਥੇ ਅਤੇ ਮੇਰੇ ਚਾਚਾ ਜੀ ਦਾ ਬੇਟਾ ਸੀਗਾ ਪਰਮਜੀਤ ਸਿੰਘ, ਤਕਰੀਬਨ ਵੀਹ ਕੁ ਇੱਕੀ ਸਾਲ ਤੋਂ ਇਹ ਉੱਥੇ ਰਹਿ ਰਿਹਾ ਸੀਗਾ। ਇੱਕ ਡੇਅਰੀ ਫਾਰਮ 'ਚ ਉੱਥੇ ਕੰਮ ਕਰਦਾ ਸੀਗਾ ਅਤੇ ਕੱਲ੍ਹ ਮਾਲਕ ਨੇ ਇਹਨੂੰ ਫੋਨ ਕਰਕੇ ਸੱਦਿਆ, ਛੁੱਟੀ 'ਤੇ ਸੀਗਾ ਅਤੇ ਉੱਥੇ ਟਰਾਲਾ ਖਾਲੀ ਕਰਨ ਵਾਸਤੇ ਗਿਆ, ਪਤਾ ਨਹੀਂ ਕੋਈ ਅਣਸੁਖਾਵੀਂ ਘਟਨਾ ਹੋਈ ਆ ਜਿਹੜਾ ਮੁੜ ਕੇ ਘਰ ਵਾਪਸ ਨਹੀਂ ਆਇਆ।
ਭਾਜੀ, ਕੀ ਨਾਮ ਤੁਹਾਡਾ?
ਮੈਂ ਜੀ ਕੁਲਦੀਪ ਸਿੰਘ ਮੇਰਾ ਨਾਂ ਹੈ ਜੀ।
ਸਰ, ਜਿਹੜੀ ਡੈਥ ਹੋਈ ਬੰਦੇ ਦੀ, ਉਹਦਾ ਨਾਮ ਕੀ ਤੇ ਕਾਰਨ ਕੀ ਸੀ?
ਇਹਦਾ ਨਾਂ ਪਰਮਪ੍ਰੀਤ ਸੀਗਾ, ਬੇਟੇ ਦਾ ਨਾਂ ਸੀ, ਸਾਡਾ ਭਤੀਜਾ ਸੀਗਾ। ਬੜੀ ਅਣਸੁਖਾਵੀਂ ਘਟਨਾ ਹੋਈ ਆ, ਕਿਉਂਕਿ ਬੱਚੇ ਰੋਜੀ ਰੋਟੀ ਕਮਾਉਣ ਵਾਸਤੇ ਬਾਹਰ ਵਿਦੇਸ਼ਾਂ 'ਚ ਅਸੀਂ ਭੇਜਦੇ ਹਾਂ, ਕਦੋਂ ਅਸੀਂ ਜਾਵਾਂਗੇ ਤੇ ਪਾਲਦੇ ਨੂੰ। ਬਹੁਤ ਸੋਹਣਾ ਜਵਾਨ ਸੀਗਾ, ਸਤਾਈ ਸਾਲ ਦੀ ਉਮਰ ਆ ਉਹਦੀ ਅਜੇ। ਇੱਕ ਬੇਟੀ ਆ ਛੋਟੀ ਜੀ, ਬੱਚੇ ਉਹਦੇ ਨਾਲ ਨੇ ਰਹਿ ਰਹੇ ਉੱਥੇ, ਡੇਅਰੀ ਫਾਰਮ 'ਚ ਕੰਮ ਕਰ ਰਿਹਾ। ਵੇਖੋ, ਪਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ। ਉਹ ਕੱਲ੍ਹ ਛੁੱਟੀ 'ਤੇ ਸੀਗਾ, ਉਹਦੇ ਮਾਲਕ ਨੇ ਖੁਦ ਉਹਨੂੰ ਫੋਨ ਕੀਤਾ ਕਿ ਦਸ ਪੰਦਰਾਂ ਮਿੰਟ ਵਾਸਤੇ ਗੱਡੀ ਖਾਲੀ ਕਰਨ ਵਾਸਤੇ ਇਹ ਗੁਰ ਇਹ ਪਰਮਪ੍ਰੀਤ ਨੂੰ ਵੀ ਤੂੰ ਜ਼ਰੂਰੀ ਆਉਣਾ। ਉਹਨੂੰ ਮੁੜ ਕੇ ਵਾਪਸ ਨਹੀਂ ਆਇਆ। ਕੀ ਕਹਿ ਸਕਦੇ ਉੱਥੇ ਅਸੀਂ, ਕੋਈ ਅਜੇ ਕੋਈ ਕਨਫਰਮ ਨਹੀਂ ਹੋਇਆ ਵੀ ਉੱਤੇ ਤਾਰਾਂ ਲੱਗੀਆਂ, ਬਿਜਲੀ ਨਾਲ ਡੈਥ ਹੋਈ, ਕਿਸ ਤਰ੍ਹਾਂ ਹੋਈ ਹੈ, ਕਿਸ ਤਰ੍ਹਾਂ ਨਹੀਂ ਡੈਥ ਹੋਈ, ਪੂਰਾ ਕਨਫਰਮ ਤੇ ਇਹੀ ਕਹਿ ਰਹੇ ਆ ਉੱਥੇ ਕਿ ਕਰੰਟ ਲੱਗ ਗਿਆ, ਬੂਮ ਲੱਗ ਗਿਆ ਉੱਪਰ। ਇੱਥੋਂ ਘਰੋਂ ਤੇ ਰੋਟੀ ਕਮਾਉਣ ਵਾਸਤੇ ਕਮਾ- ਜਾਂ ਹਰ ਕੋਈ ਬੱਚਾ ਜਾਂਦਾ। ਸਾਡੇ ਪਿੰਡ ਦੇ ਤਰਲਿਆਂ ਦੇ ਮੇਰੇ ਨਾਨਕੇ ਇੱਥੇ ਆ ਇਸ ਘਰ ਵਿੱਚ, ਇਹ ਸਰਪੰਚ ਸਾਹਿਬ ਬੈਠੇ ਨਾਲ, ਇਹਨਾਂ ਨੇ ਵੀ ਸਾਰਾ ਪਰਿਵਾਰ ਉੱਥੇ ਆ, ਸਾਡਾ ਸਾਰਾ ਹੀ ਪਰਿਵਾਰ ਉੱਥੇ ਇਟਲੀ ਵਿੱਚ ਹੀ ਆ। ਮੇਰੇ ਬ੍ਰਦਰ ਵੀ ਉੱਥੋਂ ਇਟਲੀ ਤੋਂ ਹੀ ਆਏ ਨੇ, ਸੁਖਦੇਵ ਸਿੰਘ ਉਹਨਾਂ ਦਾ ਬੇਟਾ ਆ।
ਕਿੰਨੇ ਕੁ ਸਾਲ ਹੋ ਗਏ ਇਹਨਾਂ ਨੂੰ
ਇਹਨ
ਤਕਰੀਬਨ ਵੀਹ ਕੁ ਸਾਲ, ਵੀਹ ਕੁ ਸਾਲ ਦੇ।
ਇਹਨੂੰ ਵੀਹ ਤੋਂ ਇੱਕੀ ਤੇ ਵੀਹ ਤੋਂ ਬਾਈ ਸਾਲ ਦੇ ਵਿੱਚ ਵਿੱਚ ਗਿਆ, ਇੰਨਾ ਕੁ ਚਿਰ ਹੋ ਗਿਆ। ਉੱਥੇ ਪੜ੍ਹਾਈ ਵੀ ਇਹਨੇ ਉੱਥੇ ਕੀਤੀ, ਬਹੁਤ ਛੋਟੀ ਉਮਰ 'ਚ ਗਿਆ।
ਇੱਥੇ ਕਿਉਂ ਰਹਿ ਰਿਹਾ?
ਇੱਥੇ ਹੁਣ ਸਾਰੇ ਮੇਰੇ ਬ੍ਰਦਰ ਵੀ ਰਹਿ ਰਹੇ, ਸੁਖਦੇਵ ਸਿੰਘ, ਉਹਦੇ ਮਾਂ ਪਿਓ ਇੱਥੇ ਨੇ। ਇਹਨਾਂ ਦੀ ਤੇਰਾਂ ਤਰੀਕ ਦੀ ਪਹਿਲਾਂ ਹੀ ਟਿਕਟ ਹੋਈ ਉੱਥੇ ਜਾਣ ਵਾਸਤੇ, ਇਹਨਾਂ ਨੇ ਮਿਲਣ ਵਾਸਤੇ ਜਾਣਾ ਸੀ ਤੇ- ਤੇਰਾਂ ਤਰੀਕ ਨੂੰ।
ਉਮਰ ਕਿੰਨੀ ਕੁ ਇਹਨਾਂ ਮੁੰਡੇ ਦੀ?
ਉਮਰ ਦੀ ਛੱਬੀ ਤੋਂ ਸਤਾਈ ਸਾਲ ਦੇ ਵਿੱਚ ਉਮਰ।
ਫੈਮਿਲੀ ਚ ਕੌਣ ਕੌਣ ਹੈ?
ਫੈਮਿਲੀ 'ਚ ਇੱਕ ਦਾ ਬ੍ਰਦਰ ਉੱਥੇ ਵੱਡਾ, ਉਹਦੇ ਉਹਦੀ ਫੈਮਿਲੀ ਉੱਥੇ ਆ। ਇੱਕ ਇਹਦੇ ਇਹ ਤਾਇਆ ਜੀ ਦੇ ਬੇਟੇ ਨੇ ਦੋ ਉੱਥੇ, ਉਹ ਵੀ ਉੱਥੇ ਨੇ, ਇਟਲੀ ਨੇ, ਲਾਗੋ ਲਾਗ ਰਹਿ ਰਹੇ ਨੇ। ਹਾਂਜੀ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌਂ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.